ਬੰਦੀ ਸਿੰਘ ਗੁਰਦੀਪ ਸਿੰਘ ਖੈੜਾ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਉੱਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਮੰਚ ਸਾਂਝਾ ਕਰਦੇ ਨੇ। ਉਸ ਦੌਰਾਨ ਬੜੀਆਂ ਗੱਲਾਂ ਕਰ ਦਿੱਤੀਆਂ ਜਾਂਦੀਆਂ ਨੇ, ਇੱਥੋਂ ਤੱਕ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੀ ਵੱਖ-ਵੱਖ ਕਿਸਮ ਦੇ ਬਿਆਨ ਜਾਰੀ ਕਰ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਬੰਦੀ ਸਿੰਘ ਦੇ ਉੱਤੇ ਸਵਾਲ ਖੜੇ ਹੋਣ ਲੱਗ ਗਏ, ਸਵਾਲ ਚੁੱਕੇ ਜਾਣ ਲੱਗ ਗਏ। ਉਸ ਦੌਰਾਨ ਬੰਦੀ ਸਿੰਘ ਦੇ ਖਿਲਾਫ ਭਾਈ ਅੰਮ੍ਰਿਤਪਾਲ ਸਿੰਘ ਦੇ ਸਪੋਰਟਰ ਡਟ ਕੇ ਖੜਨ ਲੱਗ ਗਏ ਔਰ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀ ਜਾਂ ਮੌਜੂਦਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਸ ਦੇ ਵਿਰੋਧੀ ਡਟ ਕੇ ਖੜਨ ਲੱਗ ਗਏ ਔਰ ਬੰਦੀ ਸਿੰਘ ਨੂੰ ਲੈ ਕੇ ਸਵਾਲ ਹੋਣ ਲੱਗ ਗਏ ਕਿ ਬੰਦੀ ਸਿੰਘ ਜਿਹੜਾ ਇੰਨਾ ਸਤਿਕਾਰਤ ਅਹੁਦਾ ਇਸ ਵੇਲੇ ਬਣਿਆ ਹੋਇਆ ਹੈ, ਬੰਦੀ ਸਿੰਘ ਜਿਨ੍ਹਾਂ ਨੂੰ ਸਤਿਕਾਰਤ ਨਿਗਾਹਾਂ ਨਾਲ ਦੇਖਿਆ ਜਾਂਦਾ ਹੈ, ਉਹ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਕਿਉਂ ਖੜਦੇ ਪਏ ਨੇ? ਸਵਾਲ ਇਹ ਖੜਾ ਹੋਣ ਲੱਗ ਗਿਆ, ਜਿਸ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਹੋਈਆਂ, ਵੱਖ-ਵੱਖ ਕਿਸਮ ਦੇ ਬਿਆਨ ਸਾਹਮਣੇ ਆਏ ਔਰ ਹੁਣ ਇੱਕ ਹਜ਼ੂਰੀ ਰਾਗੀ ਸਾਹਮਣੇ ਆਏ ਨੇ। ਸਿੰਘ ਸਾਹਿਬ ਨੇ ਸਿੱਧੇ ਨਿਸ਼ਾਨੇ ਸਾਧੇ ਨੇ ਬੰਦੀ ਸਿੰਘ ਉੱਤੇ ਔਰ ਬੜੇ ਤੈਸ਼ ਦੇ ਵਿੱਚ ਆ ਕੇ, ਕ੍ਰੋਧ ਵਿੱਚ ਆ ਕੇ ਬੰਦੀ ਸਿੰਘ ਭਾਈ ਖੈੜਾ ਨੂੰ ਸਿੱਧੀਆਂ ਗੱਲਾਂ ਸੁਣਾਈਆਂ ਨੇ। ਆਖਿਰਕਾਰ ਹਜ਼ੂਰੀ ਰਾਗੀ ਅਚਾਨਕ ਨਾਰਾਜ਼ ਕਿਉਂ ਹੋ ਗਏ? ਕੀ ਇਹੋ ਜਿਹਾ ਵਾਪਰਿਆ ਜਾਂ ਭਾਈ ਖੈੜਾ ਨੂੰ ਕੀ ਕਹਿੰਦੇ ਪਏ ਨੇ? ਆਓ ਸੁਣ ਲੈਂਦੇ ਹਾਂ।
ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਦੋਂ ਬੇਅਦਬੀਆਂ ਹੋਈਆਂ ਤੇ ਉਦੋਂ ਜ਼ਿਆਦਾ ਦੁੱਖ ਪੰਥ ਦਰਦੀਆਂ ਨੂੰ ਲੱਗਾ। ਤੇ ਪੰਥ ਦਰਦੀਆਂ ਦੇ ਵਿੱਚ ਕੌਣ ਕੌਣ ਆਉਂਦੇ ਆ? ਜਿਹਦੇ ਵਿੱਚ ਅਸੀਂ ਵੀ ਆਉਂਦੇ ਆ, ਸਮੂਹ ਸਾਧ ਸੰਗਤ ਆਉਂਦੀ, ਗੁਰੂ ਨਾਨਕ ਨਾਮ ਲੇਵਾ ਸੰਗਤ। ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੇ ਪੰਥ ਵਾਸਤੇ ਕੁਝ ਕੀਤਾ ਹੋਵੇ ਨਾ, ਉਹ ਜ਼ਿਆਦਾ ਪੰਥ ਦਰਦੀ ਹੁੰਦੇ ਆ। ਉਹ ਕੌਣ ਨੇ? ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ। ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹ ਉਹਨਾਂ ਨੂੰ ਅਸੀਂ ਜ਼ਿਆਦਾ ਮਾਣ ਸਨਮਾਨ ਦਿੰਨੇ ਆ, ਕਿਉਂਕਿ ਉਹਨਾਂ ਪੰਥ ਵਾਸਤੇ ਕੁਝ ਕੀਤਾ ਵਾ। ਆ ਰੱਖੜ ਪੁੰਨਿਆ ਦੇ ਉੱਤੇ ਗੁਰਦੀਪ ਸਿੰਘ ਖੈੜਾ ਉਹਦਾ ਭਾਸ਼ਣ ਸੁਣਿਆ ਤੇ ਕਿਹਨਾਂ ਦੀ ਸਟੇਜ ਤੇ ਸੁਣਿਆ? ਜਿਨ੍ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ, ਜਿਨ੍ਹਾਂ ਸਰਸੇ ਵਾਲੇ ਸਾਧ ਨੂੰ ਸਵਾਂਗ ਰਚਾਇਆ, ਜਿਨ੍ਹਾਂ ਨੇ ਸਾਡੇ ਨੌਜਵਾਨ ਸੰਗਤ ਤੇ ਗੋਲੀਆਂ ਚਲਾਈਆਂ ਤੇ ਨੌਜਵਾਨ ਦੋ ਸਿੰਘ ਸ਼ਹੀਦ ਕਰ ਦਿੱਤੇ, ਫਿਰ ਰੋਸ ਮੁਜ਼ਾਹਰੇ ਕੀਤੇ। ਦੂਸਰੇ ਪਾਸੇ ਲੈ ਲਓ, ਕਿੰਨੇ ਥਾਂ ਤੇ ਸਾਡੇ ਸਿੰਘ ਸ਼ਹੀਦ ਹੋਏ। ਤੇ ਇਹਨਾਂ ਨੂੰ ਭੁੱਲ ਜਾਣ ਵਾਲਾ ਇਹਨਾਂ ਲੋਕਾਂ ਦੇ ਨਾਲ ਉਹਨਾਂ ਦੀ ਸਟੇਜ ਦੇ ਉੱਤੇ ਚੜ੍ਹ ਕੇ ਤੇ ਭੰਡ ਕਿਹਨਾਂ ਨੂੰ ਰਿਹਾ? ਜਿਹੜੇ ਸਾਡੇ ਪੰਥਕ ਲੋਕ ਆ। ਚਲੋ ਭਾਈ ਜਸਬੀਰ ਸਿੰਘ ਜੀ, ਉਹ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਤੇ ਇਹਨੇ ਸਭ ਤੋਂ ਜ਼ਿਆਦਾ ਨਜ਼ਲਾ ਸੁੱਟਿਆ, ਫਿਰ ਦਾਦੂਵਾਲ ਤੇ ਸੁੱਟਿਆ, ਫਿਰ ਅਖੀਰ ਆਪਣੇ ਨਗਰ ਦੇ ਨੌਜਵਾਨ amritpalsingh ਨੂੰ ਇਹਨੇ ਟੂਕਾਂ ਲਾਈਆਂ। ਤੇ ਸਾਧ ਸੰਗਤ ਜੀ, ਮੈਂ ਭਾਈ ਗੁਰਦੀਪ ਸਿੰਘ ਨੂੰ ਇਹ ਪੁੱਛਣਾ ਚਾਹੁੰਦਾ ਵਾਂ ਵੀ ਇਹ ਤੇਰੀ ਫਿਤਰਤ ਹੋ ਗਈ ਆ। ਅਗਲੇ ਦਿਨ ਅਸੀਂ ਸੁਣ ਲਈ ਅਕਾਲ ਚੈਨਲ ਤੋਂ ਤੇਰੀ ਪੁਰਾਣੀ ਇੰਟਰਵਿਊ, ਉਹਦੇ ਵਿੱਚ ਤੂੰ ਆਪਣੇ ਜ਼ਬਾਨੀ ਦੱਸ ਰਿਹਾ ਵਾਂ, ਭਾਈ ਜਸਬੀਰ ਸਿੰਘ ਰੋਡੇ ਨੇ ਮੈਨੂੰ ਲੱਖਾਂ ਰੁਪਏ ਦਿੱਤੇ, ਮੇਰੀ ਲੱਖਾਂ ਦੀ ਮਦਦ ਕੀਤੀ। ਅੱਜ ਅਸੀਂ ਸੁਣਿਆ ਵਾ ਉਹ ਭਾਈ ਦਾਦੂਵਾਲ ਸਾਹਿਬ ਉਹ ਆਂਦੇ ਮੇਰੇ ਕੋਲ ਵੀ ਤੂੰ ਆਇਆ ਵਾ, ਉਹ ਕੀ ਕਰਨ ਆਇਆ ਸਾਂ? ਫਿਰ ਮੈਂ ਆਪ ਜੀ ਨੂੰ ਇਹ ਵੀ ਪੁੱਛਣਾ ਚਾਹੁੰਦਾ ਵਾਂ, ਮੈਂ ਅਮਰੀਕਾ ਤੋਂ ਚੱਲ ਕੇ ਭਾਈ ਵਡਾਲਾ ਜੀ ਨੂੰ ਨਾਲ ਲਿਆ, ਤੇਰੇ ਪਿੰਡ ਜੱਲੂਪੁਰ ਖੇੜੇ ਤੇਰੇ ਘਰ ਗਏ, ਤੇਰੇ ਘਰ ਗਏ ਤੇ ਉਸ ਟਾਈਮ ਦੇ ਉੱਤੇ ਤੂੰ ਆਨਾ ਹਾਂ ਭਾਈ ਸਭ ਤੋਂ ਪਹਿਲਾਂ ਭਾਈ ਸਾਹਿਬ ਜੀ ਸਾਨੂੰ ਸ਼੍ਰੋਮਣੀ ਕਮੇਟੀ ਆਜ਼ਾਦ ਕਰਾਉਣੀ ਪੈਣੀ ਆ, ਗਲਤ ਹੱਥਾਂ ਦੇ ਵਿੱਚ ਇਹ ਚਲੇ ਗਈ ਆ। ਉੱਥੇ ਤੂੰ ਸਾਡੇ ਸਾਹਮਣੇ ਇਹ ਆਪਣੇ ਵਿਚਾਰ ਪ੍ਰਗਟ ਕੀਤੇ। ਫਿਰ ਭਾਈ ਬਲਦੇਵ ਸਿੰਘ ਨੇ ਤੇਰਾ ਸਨਮਾਨ ਕੀਤਾ, ਭਾਈ ਬਲਦੇਵ ਸਿੰਘ ਹੁਣਾਂ ਲਿਫਾਫਾ ਵੀ ਦਿੱਤਾ, ਦਾਸ ਨੇ ਵੀ ਸਰਦਾ ਬਣਦਾ ਤੈਨੂੰ ਲਿਫਾਫਾ ਦਿੱਤਾ। ਫਿਰ ਗਿਆਨੀ ਰਾਮ ਸਿੰਘ ਹੁਣਾਂ ਨੇ ਵੀ ਤੇਰੀ ਮਦਦ ਕੀਤੀ। ਤੂੰ ਇੱਕ ਹਫ਼ਤੇ ਬਾਅਦ ਭਾਈ ਬਲਦੇਵ ਸਿੰਘ ਦੇ ਖਿਲਾਫ ਵੀ ਬੋਲਿਆ। ਇੱਕ ਉਸੇ ਉਸੇ ਲੈਕਚਰ ਦੇ ਵਿੱਚ ਤੂੰ ਗਿਆਨੀ ਰਾਮ ਸਿੰਘ ਸੰਗਰਾਵਾਂ ਵਾਲਿਆਂ ਦੇ ਖਿਲਾਫ ਬੋਲਿਆ। ਤੇ ਮੈਨੂੰ ਇਹ ਪੰਕਤੀ ਯਾਦ ਆ ਗਈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ, ਭਾਰੇ ਭੂਈ ਅਕਿਰਤ ਅਕਿਰਤ ਘਣ ਮੰਦੀ ਹੂੰ ਮੰਦੇ। ਇਹ ਤੁਹਾਡੇ ਤੇ ਬਿਲਕੁਲ ਹੂਬਹੂ ਢੁਕਦੀ ਆ। ਫਿਰ ਤੂੰ ਤੇਰੇ ਹੀ ਨਗਰ ਦਾ ਨੌਜਵਾਨ ਜਿਹਨੇ ਨਸ਼ਿਆਂ ਵਾਸਤੇ ਸੰਘਰਸ਼ ਕੀਤਾ, ਜਿਹਨੇ ਅੰਮ੍ਰਿਤ ਛਕਾਏ, ਜੇ ਉਹਨੇ ਕੁਝ ਚੰਗਾ ਕੰਮ ਕੀਤਾ ਵਾ ਤੇ ਲੋਕਾਂ ਨੇ ਉਹਨੂੰ ਹੱਥਾਂ ਤੇ ਵੀ ਚੁੱਕਿਆ ਵਾ, ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਵਾ। ਤੇ ਤੂੰ ਵੀ ਆਨਾ ਮੈਂ ਵੀ ਬੜੀ ਕੁਰਬਾਨੀ ਕੀਤੀ ਆ, ਤੂੰ ਆਪਣੇ ਪਿੰਡ ਦਾ ਮੈਂਬਰ ਪੰਚਾਇਤ ਹੀ ਬਣ ਕੇ ਵਿਖਾ ਦੇ, ਫਿਰ ਫਿਰ ਤਾਂ ਅਸੀਂ ਤੈਨੂੰ ਜਾਣੀਏ, ਤੂੰ ਇੱਕ ਮੈਂਬਰ ਪੰਚਾਇਤ ਹੀ ਬਣ ਕੇ ਵਿਖਾ ਦੇ। ਤੂੰ ਉਹ ਤੇ ਮੈਂਬਰ ਆਫ ਪਾਰਲੀਮੈਂਟ ਆ।
ਇਹ ਖੈੜਾ ਸਾਹਿਬ ਜੀ, ਇਹ ਜੋ ਕੁਝ ਤੁਸੀਂ ਬੋਲ ਦਿੱਤਾ ਵਾ ਨਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਥੂ ਥੂ ਕਰਨ ਡਏ ਆ। ਤੂੰ ਵੱਡੀ ਕੁਰਬਾਨੀ ਜਿੰਨੀ ਮਰਜ਼ੀ ਕੀਤੀ ਹੋਵੇ, ਹਾਂ, ਕੀ ਪਤਾ ਕੀ ਕੀਤਾ ਤੂੰ ਉੱਥੇ ਬਾਹਰਲੀ ਸਟੇਟ ਦੇ ਵਿੱਚ ਜਾ ਕੇ। ਇੱਥੇ ਸਾਡੇ ਨਾਲ ਸਿੰਘ ਰਹੇ ਆ ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਕੇ ਤੇ ਉੱਥੇ ਮੁਕਾਬਲਿਆਂ ਦੇ ਵਿੱਚ ਵੀ ਮਾਰੇ ਗਏ ਆ। ਇਹ ਸਾਰਿਆਂ ਦੀ ਇੱਕੋ ਜਿਹੀ ਨਹੀਂ ਗੀ ਸੋਚ ਹੁੰਦੀ। ਕਈ ਲੋਕ ਸਾਡੇ ਵਿੱਚ ਇਸ ਤਰ੍ਹਾਂ ਦੇ ਵੀ ਲਾਲਚੀ ਲੋਕ ਵੀ ਬੜੇ ਹੁੰਦੇ ਦੇ ਸੀ ਸੰਘਰਸ਼ ਦੇ ਵਿੱਚ, ਜਿਹਦੇ ਨਾਲ ਸਾਨੂੰ ਢਾਹ ਵੱਜਦੀ ਰਹੀ ਆ। ਅੱਜ ਤੇਰਾ ਜੋ ਜੋ ਤੂੰ ਬੋਲ ਦਿੱਤਾ ਨਾ, ਇਹਦੇ ਨਾਲ ਕੋਈ ਪੰਥਕ ਦਰਦੀ ਖੁਸ਼ ਨਹੀਂ ਹੋਏ। ਇਹਦੇ ਨਾਲ ਤੇਰਾ ਹੀ ਵਕਾਰ ਨੀਵਾਂ ਹੋਇਆ ਵਾ। ਜਿਨ੍ਹਾਂ ਵਾਸਤੇ ਤੂੰ ਬੋਲਿਆ ਵਾ ਨਾ, ਉਹ ਇੰਨੇ ਕੁ ਬੋਲਣ ਦੇ ਨਾਲ ਉਹਨਾਂ ਨੂੰ ਮਾਫੀ ਨਹੀਂ ਗੀ ਮਿਲਣੀ। ਮੈਂ ਗਿਆਨੀ ਰਘਬੀਰ ਸਿੰਘ ਜੀ ਨੂੰ ਵੀ ਬੇਨਤੀ ਕਰਦਾ ਵਾਂ, ਗਿਆਨੀ ਜੀ ਕਿਤੇ ਗਲਤੀ ਨਾ ਕਰ ਲਿਓ, ਗਲਤੀ ਨਾ ਕਰ ਲਿਓ, ਬਹੁਤ ਮਾੜਾ ਹਸ਼ਰ ਹੋਣਾ ਜੇ ਤੁਹਾਡਾ ਵੀ। ਮੈਂ ਸਪਸ਼ਟ ਤੌਰ ਤੇ ਤੁਹਾਨੂੰ ਕਹਿਣਾ ਵਾਂ, ਜੇ ਕਦੇ ਤੁਸੀਂ ਇਹ ਗਲਤੀ ਕਰਤੀ ਨਾ ਮਾਫੀ ਦੇਣ ਵਾਲੀ, ਮਾਫੀ ਤੇ ਇਹਨਾਂ ਨੂੰ ਸੰਗਤ ਨੇ ਜੋ ਦੇਣੀ ਆ, ਜਿੰਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਰੋਲੇ ਆ, ਕਿਤੇ ਤੁਸੀਂ ਆਪਣਾ ਆਪਣਾ ਬੋਰੀ ਬਿਸਤਰਾ ਨਾ ਗੋਲ ਕਰਵਾ ਲਿਓ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੁਰਤ ਵਿਖਾਓ। ਜੇ ਲੱਤਾਂ ਨਹੀਂ ਭਾਰ ਚੱਲਦੀਆਂ ਨਾ, ਉਹ ਚੱਲ ਕੇ ਗਏ ਨਾ ਤੁਸੀਂ ਪਟਿਆਲੇ ਜੇਲ੍ਹ ਦੇ ਵਿੱਚ ਰਾਜੋਆਣਾ ਸਾਹਿਬ ਨੂੰ ਮਿਲ ਕੇ ਆਏ, ਭਾਈ ਬਲਵੰਤ ਸਿੰਘ ਹੋਣਾ ਨੂੰ। ਜੇ ਨਹੀਂ ਲੱਤਾਂ ਭਾਰ ਝੱਲਦੀਆਂ ਤੇ ਗਾਂਹ ਦਿੱਲੀ ਚੱਲ ਜਾਓ, ਗਾਂਹ ਹੈਗਾ ਜਥੇਦਾਰ ਹਵਾਰਾ, ਉਹਨਾਂ ਨੂੰ ਆਖੋ ਤੁਸੀਂ ਫੈਸਲਾ ਸੁਣਾ ਦਿਓ। ਇਹ ਬੜਾ ਤਗੜਾ ਦਿਲ ਕਰਕੇ, ਹੌਸਲਾ ਕਰਕੇ ਇਹ ਫੈਸਲਾ ਸੁਣਾਉਣਾ ਪੈਣਾ। ਸੁਣਾ ਦਿਓ ਫੈਸਲਾ, ਕੌਮ ਤੁਹਾਡਾ ਤੁਹਾਨੂੰ ਹੱਥਾਂ ਤੇ ਚੁੱਕ ਲੂਗੀ, ਹੱਥਾਂ ਤੇ। ਇਹ ਜੁਰਤ ਕਰਨੀ ਪੈਣੀ ਆ। ਤੇ ਖੈੜਾ ਸਾਹਿਬ, ਤੇਰਾ ਛੁਟਕਾਰਾ ਨਹੀਂ ਹੋਣਾ। ਸੰਗਤਾਂ ਦੇ ਮਨ ਦੇ ਵਿੱਚ ਬਹੁਤ ਤੇਰਾ ਜੋ ਕੁਝ ਤੂੰ ਬੋਲ ਦਿੱਤਾ ਨਾ, ਬੜਾ ਰੋਸ ਆ। ਆਪਣੇ ਆਪ ਨੂੰ ਪੰਥਕ ਬਣੋ, ਭੁੱਲਾਂ ਚੁੱਕਾਂ ਦੀ ਖਿਮਾ, ਸੱਚ ਬੋਲਣ ਤੋਂ ਰਿਹਾ ਨਹੀਂ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.